ਖਬਰ ਦੇਖਣ ਤੋਂ ਪਹਿਲਾਂ YouTube channel starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ। Youth hindu welfare association Phagwara ਦੇ ਚੇਅਰਮੈਨ ਰਵਿੰਦਰ ਗੁਪਤਾ ਅਤੇ ਪ੍ਰਧਾਨ ਸਮਰ ਗੁਪਤਾ ਦੀ ਅਗਵਾਈ ਹੇਠ ਸਮੂਹ ਮੈਂਬਰਾਂ ਦੇ ਸਹਿਯੋਗ ਨਾਲ ਸ਼੍ਰੀ ਰਾਮ ਜੀ ਦੇ ਪ੍ਰਾਣ ਪ੍ਰਤਿਸ਼ਠਾ ਸਮਾਰੋਹ ਨੂੰ ਸਮਰਪਿਤ ਸ਼ੋਭਾ ਯਾਤਰਾ ਸਜਾਈ ਗਈ। ਇਹ ਸ਼ੋਭਾ ਯਾਤਰਾ ਓਂਕਾਰ ਨਗਰ ਸ਼ਿਵ ਮੰਦਿਰ ਤੋਂ ਸ਼ੁਰੂ ਹੋਈ ਅਤੇ ਸ਼- ਮੁਹੱਲੇ ਦੀ ਪਰਿਕਰਮਾ ਕਰਦੀ ਹੋਈ ਜੇਸੀਟੀ ਮਿਲ ਮਾਰਕੀਟ ਤੋਂ ਵਾਪਸ ਹੁੰਦੇ ਹੋਏ ਸ਼ਿਵ ਮੰਦਿਰ ਸਮਾਪਤ ਹੋਈ। ਇਸ ਮੌਕੇ ਜਾਣਕਾਰੀ ਦਿੰਦਿਆਂ ਸਮਰ ਗੁਪਤਾ ਅਤੇ ਰਵਿੰਦਰ ਗੁਪਤਾ ਨੇ ਦੱਸਿਆ ਕਿ ਮਿਤੀ ਬਾਈ ਜਨਵਰੀ ਨੂੰ ਸ਼੍ਰੀ ਰਾਮ ਜੀ ਦਾ ਪ੍ਰਾਣ ਪ੍ਰਤਿਸ਼ਠਾ ਪ੍ਰੋਗਰਾਮ ਓਂਕਾਰ ਨਗਰ ਦੁਸਹਿਰਾ ਗਰਾਊਂਡ ਵਿਖੇ ਐਲਈਡੀ ਸਕਰੀਨ ਲਾ ਕੇ ਲਾਈਵ ਦਿਖਾਇਆ ਜਾ ਰਿਹਾ ਹੈ। ਉਹਨਾਂ ਨੇ ਸਮੂਹ ਸ਼ਹਿਰ ਵਾਸੀਆਂ ਨੂੰ ਬੇਨਤੀ ਕੀਤੀ ਕਿ ਬਾਈ ਜਨਵਰੀ ਨੂੰ ਕਰਵਾਏ ਜਾ ਰਹੇ ਇਸ ਸਮਾਗਮ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ। ਇਸ ਮੌਕੇ ਸਮਰ ਗੁਪਤਾ, ਰਵਿੰਦਰ ਗੁਪਤਾ, ਚਮਨ ਲਾਲ, ਪੱਪੂ, ਵਿਵੇਕ, ਰਾਜ ਕਿਸ਼ੋਰ, ਸਰਵਣ, ਰਕੇਸ਼, ਰਾਜੇਸ਼ ਅਤੇ ਸੰਸਥਾ ਦੇ ਸਮੂਹ ਮੈਂਬਰ ਹਾਜ਼ਰ ਸਨ। ਹੋਰ ਨਵੀਆਂ ਤੇ ਜਾਣਕਾਰੀ ਭਰਪੂਰ ਖਬਰਾਂ ਨੂੰ ਆਪਣੇ ਮੋਬਾਈਲ ਫੋਨ ਤੇ ਦੇਖਦੇ ਰਹਿਣ ਲਈ ਚੈਨਲ starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ।
ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ, ਕਈ ਵਰਸ਼ਾਂ ਤੋਂ ਬਾਅਦ ਸ੍ਰੀ ਰਾਮ ਜੀ ਆਪਣੇ ਘਰ ਵਾਪਸ ਆ ਰਹੇ ਨੇ। ਸ੍ਰੀ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਦੇ ਉਪਲਕਸ਼ ਦੇ ਵਿੱਚ ਮਹੱਲਾ ਓਂਕਾਰ ਨਗਰ ਦੇ ਵਿੱਚ youth hindu welfare association ਵੱਲੋਂ ਅੱਜ ਭਗਵਾ ਮਾਰਚ ਕੱਢਿਆ ਜਾ ਰਿਹਾ ਹੈ। ਕੱਲ ਜੋ ਹੈ ਬਾਈ ਤਰੀਕ ਨੂੰ youth hindu welfare association Phagwara ਵੱਲੋਂ ਲਾਈਵ ਸਕਰੀਨ ਤੇ ਮਹੱਲਾ ਓਂਕਾਰ ਨਗਰ ਦੇ ਵਿੱਚ ਦਿਖਾਇਆ ਜਾਵੇਗਾ। ਜੈ ਸ਼੍ਰੀ ਰਾਮ। ਪਹਿਲਾਂ ਤਾਂ ਸਾਰੇ ਦੇਸ਼ ਵਾਸੀਆਂ ਨੂੰ ਪ੍ਰਭੂ ਸ਼੍ਰੀ ਰਾਮ ਦਾ ਜਿਹੜਾ ਭਵਯ ਮੰਦਿਰ ਬਣ ਰਿਹਾ ਹੈ, ਉਹ ਵੀ ਸਾਰਿਆਂ ਨੂੰ, ਸਾਰੇ ਸਨਾਤਨੀ ਪਰਿਵਾਰ ਭਰਾਵਾਂ ਨੂੰ ਤੇ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਮੈਂ Ravinder Gupta, youth Hindu welfare association ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਸਾਡੇ ਪੂਰਵਜਾਂ ਨੇ ਜਿਹੜੀ ਬਲੀਦਾਨੀਆਂ ਕੀਤੀਆਂ ਤੇ ਜਿਹੜੇ ਸੰਘਰਸ਼ ਕੀਤੇ ਪ੍ਰਭੂ ਸ਼੍ਰੀ ਰਾਮ ਦੇ ਮੰਦਿਰ ਲਈ, ਅੱਜ ਅਸੀਂ ਬੜੇ ਭਾਗਸ਼ਾਲੀ ਹਾਂ ਕਿ ਸਾਨੂੰ ਉਹ ਛਣ, ਉਹ ਪਲ ਸਾਨੂੰ ਦੇਖਣ ਨੂੰ ਮਿਲਦਾ। ਅਸੀਂ ਉਹਦੇ ਸਾਖਸ਼ਾਤ ਗਵਾਹ ਬਣਨ ਜਾ ਰਹੇ ਹਾਂ। ਸਾਡੇ ਪੂਰਵਜ ਤਾਂ ਨਹੀਂ ਦੇਖ ਸਕੇ, ਪਰ ਅਸੀਂ ਬੜੇ ਸੁਭਾਗਸ਼ਾਲੀ ਹਾਂ ਜਿਹੜਾ ਮੰਦਿਰ ਬਣਦਾ ਹੋਇਆ ਦੇਖਿਆ ਤੇ ਅੱਜ ਸਾਡੇ ਆਰਾਧਿਆ ਪ੍ਰਭੂ ਸ਼੍ਰੀ ਰਾਮ ਆਪਣੇ ਭਵਯ ਮੰਦਿਰ ਵਿੱਚ ਵਿਰਾਜਣ ਜਾ ਰਹੇ ਆ। ਕੱਲ੍ਹ ਦਾ ਜਿਹੜਾ ਕਾਰਜਕ੍ਰਮ ਪ੍ਰਾਣ ਪ੍ਰਤਿਸ਼ਠਾ ਦਾ ਅਯੋਧਿਆ ਵਿੱਚ ਹੋਣ ਜਾ ਰਿਹਾ ਹੈ, ਮੈਂ ਫਗਵਾੜਾ ਵਾਸੀਆਂ ਨੂੰ ਦੱਸਦਾ ਬੜੀ ਖੁਸ਼ੀ ਮਹਿਸੂਸ ਕਰ ਰਿਹਾ ਹਾਂ। ਐਸੋਸੀਏਸ਼ਨ ਵੱਲੋਂ ਓਂਕਾਰ ਨਗਰ ਸ਼ਿਵ ਮੰਦਿਰ ਦੇ ਸਾਹਮਣੇ ਵੱਡੀ ਐਲਈਡੀ ਸਕਰੀਨ ਤੇ ਪ੍ਰਾਣ ਪ੍ਰਤਿਸ਼ਠਾ ਦਾ ਕਾਰਜਕ੍ਰਮ ਲਾਈਵ ਟੈਲੀਕਾਸਟ ਕਰਵਾਇਆ ਜਾ ਰਿਹਾ ਹੈ। ਮੈਂ ਫਗਵਾੜਾ ਵਾਸੀਆਂ ਨੂੰ ਅਪੀਲ ਕਰੂੰਗਾ ਕਿ ਵੱਧ ਤੋਂ ਵੱਧ ਸੰਖਿਆ ਵਿੱਚ ਉੱਥੇ ਪਹੁੰਚ ਕੇ ਪ੍ਰਾਣ ਪ੍ਰਤਿਸ਼ਠਾ ਦੇ ਕਾਰਜਕ੍ਰਮ ਦੀ ਸ਼ੋਭਾ ਨੂੰ ਵਧਾਉਣ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।